ਕਿ ਲੀਡਰ ਕਹਿੰਦੇ ਸਾਰੀ ਮੈਲ ਧੋ ਦਿਆਂਗੇ, ਲੀਡਰ ਕਹਿੰਦੇ ਮਨ ਦੀ ਮੈਲ ਵੀ ਧੋ ਦਿਆਂਗੇ, ਸਾਡੇ ਹੱਥ ਸਾਬਣ ਦੀ ਚਾਕੀ ਏ। ਉਹ ਭਾਈ, ਪੂਰੇ ਸ਼ਹਿਰ ਦੀ ਦਿਮਾਗ ਦੀ ਬੱਤੀ ਤਾਂ ਜਗ ਗਈ, ਪਰ ਪੂਰੇ ਸ਼ਹਿਰ ਦੀ ਲਾਲਟੈਨ ਜਗਣੀ ਹੱਲੇ ਬਾਕੀ ਏ, ਲਾਲਟੈਨ ਜਗਣੀ ਹੱਲੇ ਬਾਕੀ ਏ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਮੈਂ ਚੰਡੀਗੜ੍ਹ ਰੋਡ ਤੇ ਮੌਜੂਦ ਹੈ ਜੀ। ਬਿਲਕੁਲ ਮੇਰੇ ਸਾਹਮਣੇ school of eminence ਹੈ, ਜਿਹਦਾ ਕੱਲ ਮਾਣਯੋਗ ਸੀਐਮ ਸਾਹਿਬ ਇੱਥੇ ਪਹੁੰਚ ਕੇ ਇਨੌਗਰੇਟ ਕਰਨਗੇ school ਨੂੰ। ਔਰ ਦੀਵੇ ਥੱਲੇ ਹਨੇਰਾ ਸੀ ਇਸ ਕਰਕੇ ਲਿਖਿਆ ਕਿਉਂਕਿ ਅੰਦਰ ਜੰਗੀ ਪੱਧਰ ਤੇ ਤੂਫਾਨੀ ਤੌਰ ਤੇ ਤਿਆਰੀਆਂ ਚੱਲ ਰਹੀਆਂ ਜੀ। ਕੱਲ ਸੀਐਮ ਸਾਹਿਬ ਨੇ ਆਣਾ, ਲੇਕਿਨ ਪਿੱਛੇ ਤੁਸੀਂ ਦੇਖ ਲਓ ਆ ਸਟਰੀਟ ਲਾਈਟਾਂ ਦਾ ਕੀ ਹਾਲ ਹੈ। ਬੇਨਤੀ ਇੰਨੀ ਹੈ ਕਿ ਜਿੰਨਾ ਤੂਫਾਨੀ ਪੱਧਰ ਤੇ ਅੰਦਰ ਕੰਮ ਹੋ ਰਿਹਾ, ਜੇ ਸੜਕ ਦੀਆਂ ਲਾਈਟਾਂ ਤੇ ਵੀ ਕੰਮ ਹੋ ਜਾਂਦਾ ਤਾਂ ਵਧੀਆ ਸੀ। ਹਾਲਾਂਕਿ ਬਾਕੀ ਕਈ ਥਾਈਂ ਲਾਈਟਾਂ ਜਗਦੀਆਂ ਵੀ ਪਈਆਂ, ਲੇਕਿਨ ਆ ਅੰਦਰ ਦੀਵਾ ਆ, ਬਾਹਰ ਦੀਵੇ ਥੱਲੇ ਹਨੇਰਾ, ਅੰਦਰ ਦੀਵਾ ਬਾਹਰ ਦੀਵੇ ਥੱਲੇ ਹਨੇਰਾ। ਉਸ ਤੋਂ ਵੀ ਅਗਲੀ ਗੱਲ, ਇਧਰਲੇ ਪਾਸੇ ਲਾਈਟਾਂ ਚੱਲਦੀਆਂ, ਲੇਕਿਨ ਅਗਲੀ ਗੱਲ ਇਹ ਹੈ ਕਿ ਆਹ school of eminence ਹੈ, ਮਾਣਯੋਗ ਸੀਐਮ ਸਾਹਿਬ ਨੇ ਆਣਾ, ਤੇ ਇੱਧਰ ਆਹ ਦੇਖੋ ਕੀ ਹੈ, ਇੰਨਾ ਕੀ ਜ਼ੂਮ ਜਾਂਦਾ ਭਾਈ, ਨਾਲ ਹੈ ਠੇਕਾ ਸ਼ਰਾਬ ਦੇਸੀ। ਆਹ ਇਨੋਵਾ ਗੱਡੀ ਤੋਂ ਮੂਹਰੇ ਖੜਾ, ਤੇ ਇਨੋਵਾ ਗੱਡੀ ਮੇਰੇ ਖਿਆਲ ਲੀਡਰਾਂ ਦੀ ਹੈ। ਇਨੋਵਾ ਤੋਂ ਮੂਹਰੇ ਸਵਿਫਟ, ਸਵਿਫਟ ਤੋਂ ਮੂਹਰੇ ਠੇਕਾ। ਆਹ school ਹੈ ਭਾਈ, school of eminence. ਆਹ school ਸਾਹਮਣੇ ਠੇਕਾ। ਤਾਂ ਇਹ ਵੱਡੇ ਸਵਾਲ ਨੇ। ਕੱਲ ਮਾਣਯੋਗ ਸੀਐਮ ਸਾਹਿਬ ਨੇ ਆਣਾ। ਠੀਕ ਹੈ, ਬੱਚਿਆਂ ਦਾ ਅਸਲੀ ਭਵਿੱਖ, ਅੱਛੇ ਭਵਿੱਖ ਲਈ ਤੁਸੀਂ ਕੰਮ ਕਰ ਰਹੇ ਹੋ, ਬੱਚਿਆਂ ਦੇ ਵਧੀਆ ਭਵਿੱਖ ਲਈ ਕੰਮ ਕਰ ਰਹੇ ਹੋ, ਲੇਕਿਨ ਜਦੋਂ ਸਾਹਮਣੇ school of eminence ਦੇ ਮੈਂ ਕਹਿੰਦਾ ਸਟੋਨ ਵੀ ਥਰੋ ਕਰੂਗਾ ਬੰਦਾ ਤਾਂ ਈਜ਼ੀਲੀ ਸਟੋਨ ਵੀ ਥਰੋ ਕਰੂਗਾ ਤਾਂ ਉਹ ਠੇਕੇ ਨੂੰ ਪਾਰ ਕਰ ਜਾਊਗਾ। ਸਟੋਨ ਥਰੋ ਅਵੇ ਤੋਂ ਵੀ ਬਹੁਤ ਨਜ਼ਦੀਕ ਹੈ ਇਹ ਠੇਕਾ। ਤਾਂ ਸਵਾਦ ਤਾਂ ਤਾਂ ਨਿਗਾਹ ਉੱਤੇ ਵੀ ਪਵੇ, ਕਿਉਂਕਿ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਕਿ ਜੇ school ਸਾਹਮਣੇ ਠੇਕਾ ਹੈ ਤਾਂ ਬੱਚਿਆਂ ਦੀ ਜਿਹੜਾ ਸੋਚਣ ਸ਼ਕਤੀ ਹੈ ਉੱਤੇ ਕਈ ਵੇਲੇ ਪਰਦਾ ਪੈ ਜਾਂਦਾ, ਉਹਨਾਂ ਦਾ ਡਿਸੀਜਨ ਲੈਣਾ ਥੋੜਾ ਧੁੰਦਲਾ ਹੋ ਜਾਂਦਾ ਕਿ ਯਾਰ school ਦੇ ਮੂਹਰੇ ਤਾਂ ਠੇਕਾ। ਸੋ ਇਹ ਵੱਡੇ ਸਵਾਲ ਨੇ, school ਮੂਹਰੇ ਠੇਕਾ, ਠੇਕੇ ਦੇ ਨਾਲ school of eminence. ਐਂਡ ਬਾਕੀ ਸ਼ਹਿਰ ਦੀਆਂ ਸਾਰੀਆਂ ਰਗਾਂ ਜਾਮ ਨੇ।
ਰੇਲਵੇ ਰੋਡ ਹੋ ਜਾਵੇ, ਬੰਗਾ ਰੋਡ ਹੋ ਜਾਵੇ, ਗੜ੍ਹਸ਼ੰਕਰ ਰੋਡ ਹੋ ਜਾਵੇ, ਰਾਹੋਂ ਰੋਡ ਹੋ ਜਾਵੇ ਜਾਂ ਚੰਡੀਗੜ੍ਹ ਰੋਡ ਥੋੜੀ ਅੱਗੇ ਜਾ ਕੇ ਹੋ ਜਾਵੇ, ਸਾਰੀਆਂ ਰਗਾਂ ਜਾਮ ਨੇ। ਸੀਐਮ ਸਾਹਿਬ ਨੇ ਆਣਾ, ਕੁਛ ਸ਼ਹਿਰ ਲਈ ਖਾਸ ਆਪਣੇ ਵੱਲੋਂ ਜ਼ਰੂਰ ਮੈਂ ਚਾਹੁੰਦਾ ਕੁਝ ਫੇਵਰ ਕਰਕੇ ਜਾਣ, ਕੁਝ ਸ਼ਹਿਰ ਦੇ ਲਈ ਫੰਡ ਵਗੈਰਾ ਦੇ ਕੇ ਜਾਣ, ਕਿਉਂਕਿ ਉਹ ਖੁਦ ਕਹਿੰਦੇ ਨੇ ਕਿ ਸਾਡੇ ਕੋਲ ਬਹੁਤ ਪੈਸਾ ਹੈ, ਖਜ਼ਾਨਾ ਭਰਿਆ ਪਿਆ, ਤਾਂ ਥੋੜਾ ਜਿਹਾ ਬੋਰੀਆਂ ਦਾ ਬੂਹਾ ਨਵੇਂ ਸ਼ਹਿਰ ਵੱਲ ਨੂੰ ਵੀ ਖੋਲ ਦਿਓ ਤਾਂ ਲੋਕ ਖੁਸ਼ ਹੋਣਗੇ, ਲੋਕ ਦੁਆਵਾਂ ਦੇਣਗੇ, ਕਿਉਂਕਿ ਇਨਡਾਇਰੈਕਟ ਡਾਇਰੈਕਟ ਟੈਕਸ ਬਹੁਤ ਦਿੰਦੇ ਆ। ਲੋਕਾਂ ਦਾ ਪੈਸਾ ਜੇ ਉਹਨਾਂ ਦਾ ਬੋਰੀਆਂ ਦਾ ਮੂੰਹ ਲੋਕਾਂ ਦੇ ਵੱਲ ਨੂੰ ਹੀ ਖੁੱਲ ਜਵੇ ਤਾਂ ਬੜੀ ਚੰਗੀ ਗੱਲ ਹੈ। ਔਰ ਖਾਸ ਕਰਕੇ ਨਵਾਂ ਸ਼ਹਿਰ ਲਈ ਤਾਂ ਹੋਰ ਵੱਡੀ ਗੱਲ ਹੋਵੇਗੀ, ਕਿਉਂਕਿ ਸੀਐਮ ਸਾਹਿਬ ਨੇ ਸਹੁੰ ਸਾਡੇ ਸ਼ਹਿਰ 'ਚ ਖਾਧੀ ਸੀ। ਮੈਂ ਪਿਛਲੀ ਵਾਰ ਵੀ ਮੁੱਦਾ ਉਠਾ ਚੁੱਕਿਆ ਸੁਖਵੀਰ ਸਿੰਘ ਜੀ ਕਿ school of eminence ਦੇ ਬਿਲਕੁਲ ਸਾਹਮਣੇ ਆ ਠੇਕਾ ਹੈ, ਔਰ ਜਦੋਂ ਠੇਕਾ ਸਾਹਮਣੇ ਹੁੰਦਾ ਹੈ ਤਾਂ ਬੱਚੇ ਸਹੀ ਗਲਤ ਦੀ ਜਿਹੜੀ ਪਰਿਭਾਸ਼ਾ ਹੈ ਉਹ ਬੱਚਿਆਂ ਦੇ ਸਾਹਮਣੇ ਧੁੰਦਲੀ ਹੋ ਜਾਂਦੀ ਹੈ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੰਨਿਆ ਤੁਹਾਡਾ ਕਮਾਊ ਪੁੱਤ ਹੈ, ਪਰ ਇਹਨੂੰ ਸਹੀ ਜਗ੍ਹਾ ਰੱਖੋ। ਇਹ ਪੁੱਤ ਜੁਦਾ ਹੀ ਰਵੇ ਤਾਂ ਚੰਗਾ। ਜੇ ਪੁੱਤ ਨੂੰ ਤੁਸੀਂ ਜੁਆਇੰਟ ਫੈਮਿਲੀ 'ਚ ਰੱਖਦੇ ਆ ਕਮਾਊ ਪੁੱਤ ਅਜਿਹੇ ਨੂੰ, ਕਿਉਂਕਿ ਹਰ ਇੱਕ ਸ਼ਰਾਬ ਦੀ ਹਿੱਕ ਤੇ ਲਿਖਿਆ ਹੁੰਦਾ ਇੰਜੀਰੀਅਸ ਟੂ ਹੈਲਥ, ਤਾਂ ਜੇ ਇਹੋ ਜਿਹੀ ਇੰਜੀਰੀਅਸ ਟੂ ਹੈਲਥ ਵਾਲੀ ਚੀਜ਼ school ਦੇ ਸਾਹਮਣੇ ਹੋਵੇਗੀ, ਉਹ ਤਾਕੀਆਂ 'ਚੋਂ ਵੀ ਠੇਕਾ ਦਿਸਣਾ, ਉਹ ਦੇਖੋ ਉਹ ਤਾਕੀਆਂ 'ਚੋਂ ਵੀ ਠੇਕਾ ਦਿਸਣਾ ਹੈ, ਤਾਂ ਬੱਚਿਆਂ ਮੂਹਰੇ ਜਿਹੜਾ ਡਿਸੀਜਨ ਲੈਣਾ ਉਹ ਧੁੰਦਲਾ ਹੋ ਜਾਂਦਾ। ਤਾਂ ਇਹ ਮੇਰੇ ਸਵਾਲ ਸੀਗੇ। ਔਰ ਬਾਕੀ ਹੋਰ ਬਹੁਤ ਸਾਰੀਆਂ ਬੇਨਤੀਆਂ ਜਿਵੇਂ ਤੁਸੀਂ ਸੁਣੀਆਂ ਕਿ ਪੂਰੇ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਹੈ, ਸੜਕਾਂ ਦਾ ਦੁਬਾਰਾ ਤੇ ਨਿਰਮਾਣ ਹੋਣਾ ਚਾਹੀਦਾ, ਸੀਵਰੇਜ ਜਿਹੜੇ ਆ ਉਹਨਾਂ 'ਚ ਜਿਹੜਾ ਪਾਣੀ ਆ ਫਲੋ ਕਰ ਰਿਹਾ, ਗੰਧਲਾ ਪਾਣੀ ਆ ਰਿਹਾ, ਬਹੁਤ ਸਾਰੇ ਮਸਲੇ ਨੇ, ਆਪਾਂ ਬੜੀ ਵਾਰ ਚੱਕ ਚੁੱਕੇ ਆ ਮਸਲੇ ਸਾਰੇ। ਲੇਕਿਨ ਉਸ ਦੇ ਨਾਲ ਦੀ ਨਾਲ ਮੈਂ ਜ਼ਰੂਰ ਇੱਕ ਧੰਨਵਾਦ ਕਰਨਾ ਚਾਹਾਂਗਾ ਆਪਣੇ ਸ਼ਹਿਰ ਦੇ ਵਾਸੀਆਂ ਦਾ, ਕਿਉਂਕਿ ਸ਼ਹਿਰ ਦੇ ਜਿੰਨੇ ਸਾਡੇ ਭੈਣ ਭਰਾ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਦੇਖਦੇ ਆ ਕਿ ਉਹ ਬਹੁਤ ਜਾਗਰਤ ਨੇ, ਚੇਤਨ ਹੋ ਚੁੱਕੇ ਨੇ, ਸਮਝਦਾਰੀ ਜਿਹੜੀ ਹੈ ਕੱਲੀ ਕੱਲੀ ਗੱਲ ਦੀ ਉਹਨਾਂ ਤੱਕ ਪਹੁੰਚ ਚੁੱਕੀ ਹੈ। ਜਿੰਨੇ ਸਾਡੇ ਭੈਣ ਭਰਾ ਨੇ ਉਹ ਸਹੀ ਗਲਤ ਆਪਣਾ ਪਹਿਚਾਨਦੇ ਨੇ, ਔਰ ਚਾਹੇ ਲੀਡਰ ਜਿੰਨੀਆਂ ਮਰਜ਼ੀ ਗੱਪਾਂ ਮਾਰੀ ਜਾਣ, ਉਹ ਸਮਝਦੇ ਨੇ ਕਿ ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਗਲਤ ਹੈ। ਇੱਕ ਹੋਰ ਸਿਆਣੇ ਨੇ, ਅਨਇੰਪਲੋਇਮੈਂਟ ਤੁਸੀਂ ਪੁੱਛ ਲਓ ਜੀ, ਕਿਉਂਕਿ ਮੈਂ ਕਿਹਨਾਂ ਦਾ ਕਮੈਂਟ ਪੜਿਆ ਸੀਗਾ ਜਿਹੜੇ ਸਤਿਕਾਰਯੋਗ ਮੈਸੇਜ ਕਰ ਰਹੇ ਨੇ, ਕਹਿੰਦੇ ਕਿ ਇਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੇ ਕਿ ਪੂਰਾ ਪਿੰਡ ਮਰਦੇ ਦਾ ਮਰਜੂ ਪਰ ਤੂੰ ਥਾਣੇਦਾਰ ਨਹੀਂ ਬਣਦਾ। ਪਹਿਲਾਂ ਤਾਂ ਮਾਸਟਰ ਜੀ ਤੁਹਾਡੀ ਕਹਾਵਤ ਗਲਤ ਹੈ, ਉਹ ਲੰਬੜਦਾਰ ਹੁੰਦਾ। ਫਿਰ ਉਸ ਤੋਂ ਬਾਅਦ ਤਾਂ ਮੈਂ ਤੁਹਾਨੂੰ ਜਵਾਬ ਦਿੱਤਾ ਸੀਗਾ ਕਿ ਹਾਲੇ ਤਾਂ ਮੈਂ ਥਾਣੇਦਾਰ ਬਣਨ ਦਾ ਸੋਚਿਆ ਹੀ ਨਹੀਂ, ਪਿੰਡ ਪਹਿਲਾਂ ਹੀ ਮਰਿਆ ਲੱਗਦਾ। ਸੋ ਜੈਸੇ ਕੋ ਤੈਸਾ, ਆਪਾਂ ਜਰਾ ਹਿਸਾਬ ਨਾਲ ਹੀ ਚੱਲੀਏ। ਇਹ ਮੇਰਾ ਸਵਾਲ ਤਾਂ ਹੀ ਹੈ ਜੀ, ਜਿਨ੍ਹਾਂ ਨੂੰ ਲੱਗਦਾ ਉਹਨਾਂ ਦੇ ਕੋਲ ਸਵਾਲ ਨੇ, ਕੱਲ ਆ ਜਿਓ, ਸੀਐਮ ਸਾਹਿਬ ਨੇ ਇੱਥੇ ਹੀ ਹੋਣਾ। ਬਾਕੀ ਅਨਐਮਪਲੋਇਮੈਂਟ ਦਾ ਸਵਾਲ ਪੂਰਾ ਪੰਜਾਬ ਪੁੱਛ ਰਿਹਾ, ਪੂਰੀ ਦੁਨੀਆ ਪੁੱਛ ਰਹੀ ਹੈ। ਐਂਡ ਇਸ ਸਮੇਂ ਆ ਸਵਾਲ ਹੈ ਜੀ, school ਮੂਹਰੇ ਠੇਕਾ ਤਾਂ ਕਿਹਦੇ ਨਾਲ ਏਕਾ, ਇਹ ਤੁਹਾਨੂੰ ਦੱਸਣਾ ਪੈਣਾ। ਲੋਕਾਂ ਨਾਲ ਇੱਕ ਹੈ ਕਿ ਕਮਾਊ ਪੁੱਤ ਨਾਲ ਇੱਕ ਹੈ? ਔਰ ਗੱਡੀ ਜਦ ਇੱਥੋਂ ਆਉਣੀ ਹੈ ਤਾਂ ਸਾਹਮਣੇ ਨਜ਼ਰ ਵੀ ਠੇਕਾ ਵੀ ਨਜ਼ਰ ਆਉਣਾ। ਔਰ ਉਸ ਤੋਂ ਅਗਲੀ ਗੱਲ, ਕੱਲ ਮੇਰਾ ਖਿਆਲ ਟ੍ਰੈਫਿਕ ਬਹੁਤ ਹੋਵੇਗਾ ਇਸ ਰੋਡ ਤੇ, ਔਰ ਸਾਰਿਆਂ ਨੂੰ ਬੇਨਤੀ ਹੈ ਕਿ ਤੂੰ ਵੀ ਥਾਣੇਦਾਰ ਹੀ ਆ ਸਾਡੇ ਲਈ। ਨਹੀਂ ਨਹੀਂ ਭਾਜੀ, ਥਾਣੇਦਾਰ ਨਹੀਂ ਆ ਮੈਂ, ਨਾਨਕ ਭਾਜੀ, ਥਾਣੇਦਾਰ ਨਹੀਂ ਆ ਮੈਂ, ਮੈਂ ਤਾਂ ਆਪਣੇ ਭੈਣਾਂ ਭਰਾਵਾਂ ਦਾ ਗੁਲਾਮ ਆ। ਗੁਲਾਮ ਇਨ ਦਾ ਸੈਂਸ ਕਿ ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦਿੰਦੇ ਹੋ। ਸਾਡੇ ਵਰਗੇ ਬਾਗੀ ਸੋਚ ਵਾਲੇ ਪਿਆਰ ਨਾਲ ਗੁਲਾਮੀ ਕਰ ਲੈਂਦੇ ਆ, ਲੇਕਿਨ ਜੇ ਕੋਈ ਅੜੇ ਤੜੇ ਫਿਰ ਨਹੀਂ। ਅੱਛਾ, ਆਪਾਂ ਟੌਪਿਕ ਤੇ ਆਈਏ। ਇਹ ਮੇਰੇ ਖਿਆਲ ਸੜਕ ਕੱਲ ਇੱਥੇ ਕਾਫੀ ਟ੍ਰੈਫਿਕ ਹੋ ਜਾਏਗਾ ਔਰ ਮੈਨੂੰ ਲੱਗਦਾ ਕਿ ਪਰਿੰਦਾ ਵੀ ਨਹੀਂ ਪਰ ਮਾਰ ਸਕੂਗਾ, ਕਿਉਂਕਿ ਪਿਛਲੇ ਦਿਨੀ ਜਦੋਂ ਸਿਵਲ ਹਸਪੀਟਲ ਭਗਵੰਤ ਮਾਨ ਜੀ ITI ਉਹਨਾਂ ਦਾ ਹੈਲੀਕਾਪਟਰ ਉਤਰਦਾ ਤਾਂ ਆਮਣੇ ਸਾਹਮਣੇ ਜਿੰਨੀਆਂ ਰੇਹੜੀਆਂ ਰੂੜੀਆਂ ਸੀਗੀਆਂ ਜੂਸ ਜਾਸ ਵਾਲੇ ਸੀ, ਸਾਰੇ ਚੁਕਾਤੇ ਸੀ ਉਹਨਾਂ ਨੇ। ਔਰ ਹੁਣ ਇਧਰਲੇ ਪਾਸੇ ਕੀ ਬਣੂਗਾ ਰੱਬੇ ਜਾਣਦਾ। ਉਹ ਫਿਰ ਦੁਬਾਰਤੀ ਰੇਹੜੀਆਂ ਲੱਗ ਗਈਆਂ, ਫਿਰ ਦੁਬਾਰਤੀ ਜਿਹੜੇ ਕਾਟ ਸੀ ਉਹ ਲੱਗ ਗਏ ਆ, ਚਾਹੇ ਜੂਸ ਵਾਲੇ ਆ ਚਾਹੇ ਖੋਖੇ ਸੀਗੇ, ਪਹਿਲਾਂ ਚੁਕਾਤੇ ਸੀ ਫਿਰ ਲੱਗ ਗਏ। ਔਰ ਹੁਣ ਇਧਰਲੇ ਪਾਸੇ ਕੀ ਬਣਦਾ ਹੈ ਰੱਬੇ ਜਾਣਦਾ। ਪਰ ਇੱਥੇ ਟ੍ਰੈਫਿਕ ਬਹੁਤ ਹੋ ਜਾਣਾ, ਕਿਉਂਕਿ ਦੱਸਿਆ ਜਾਂਦਾ ਹੈ ਕਿ 1000 ਤਾਂ ਦੇ ਆਸ-ਪਾਸ ਜਿਹੜੀ ਫੋਰਸ ਹੁੰਦੀ ਹੈ ਸੀਐਮ ਸਾਹਿਬ ਦੇ ਨਾਲ, ਤਾਂ ਕੱਲ ਨੂੰ ਇਹ ਰੋਡ ਮੇਰਾ ਖਿਆਲ ਪੂਰਾ ਜੈਮ ਹੋ ਜਾਣਾ। ਤਾਂ ਆਪਾਂ ਸੋਚ ਸਮਝ ਕੇ ਹੀ ਜਿੰਨੀ ਲੋੜ ਹੈ, ਜੇ ਜ਼ਰੂਰਤ ਹੈ ਤਾਂ ਹੀ ਆਈਏ ਬਾਹਰ, ਨਹੀਂ ਤਾਂ ਇਸ ਰੋਡ ਤੇ ਮੇਰਾ ਖਿਆਲ ਟ੍ਰੈਫਿਕ ਬਹੁਤ ਕੱਲ ਜਾਮ ਹੋਵੇਗਾ ਔਰ ਸਿਕਿਉਰਿਟੀ ਬਹੁਤ ਜ਼ਿਆਦਾ ਹੋਣੀ ਹੈ, ਤਾਂ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਕੱਲ। ਇੱਧਰ ਦੇਖ ਲਓ ਤੁਸੀਂ ਫਿਰ ਇੱਕ ਵਾਰ, ਜਿਹੜੀ ਮੇਰੀ ਬੇਨਤੀ ਸੀ, ਓਏ ਹੋਏ ਸ਼ੂ ਸ਼ੂ ਕਰਦੀਆਂ ਗੱਡੀਆਂ ਆਉਂਦੀਆਂ ਆਹ ਲਾਈਟਾਂ ਬੰਦ ਨੇ, ਤਾਂ ਹੀ ਕੈਪਸ਼ਨ ਲਿਖੀ ਹੈ ਕਿ ਦੀਵੇ ਥੱਲੇ ਹਨੇਰਾ। ਆਓ ਜੀ, ਜਿਹੜੇ ਹੁਣ ਦੁਬਾਰਾ ਤੇ ਜੁੜੇ ਆ ਫਿਰ ਤੋਂ ਹੈ ਭਾਈ ਬੜਾ ਰਿਸਕੀ ਕੰਮ। ਆ ਲਓ ਜੀ, school ਮੂਹਰੇ ਠੇਕਾ। ਚਲੋ ਉਮੀਦ ਕਰਦੇ ਹਾਂ ਪ੍ਰਸ਼ਾਸਨ ਸਾਡੀ ਵੀਡੀਓ ਦੇਖਦਾ ਹੈ ਸਾਰੀ, ਦੇਖ ਕੇ ਇਸ ਤੇ ਗੌਰ ਕੀਤਾ ਜਾਵੇਗਾ। ਮੈਂ ਨਹੀਂ ਕਹਿੰਦਾ ਆਪਣੇ ਕਮਾਊ ਪੁੱਤ ਨੂੰ ਘਰੋਂ ਕੱਢ ਦੋ, ਕਿਉਂਕਿ ਸਰਕਾਰਾਂ ਇਹ ਕਹਿ ਕੇ ਬਦਲਦੀਆਂ ਕਿ ਇੰਨਾ ਰੈਵਨਿਊ ਆਉਣਾ, ਉੱਥੋਂ ਸਰਕਾਰ ਚਲਾਵਾਂਗੇ। ਮੈਂ ਨਹੀਂ ਕਹਿੰਦਾ ਆਪਣੇ ਕਮਾਊ ਪੁੱਤ ਨੂੰ ਕੱਢੇ ਹੀ ਦਿਓ, ਕਮਾਊ ਪੁੱਤ ਨੂੰ ਥੋੜਾ ਅੱਡ ਕਰ ਦਿਓ ਜਿਹੜਾ ਪੁੱਤ ਵਿਗੜਿਆ ਹੈ, ਕਿਉਂਕਿ ਸ਼ਰਾਬ ਪੀ ਕੇ, ਕਿਉਂਕਿ ਵੱਡੀ ਗੱਲ ਤਾਂ ਇਹ ਨਾ ਕਿ ਸਾਡੀਆਂ ਸਰਕਾਰਾਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੀਆਂ, ਤਾਂ ਸ਼ਰਾਬ ਪੀ ਕੇ ਸਹੀ ਗਲਤ ਦੀ ਕਈ ਵੇਲੇ ਗੱਲ ਨਹੀਂ ਪਤਾ ਲੱਗਦੀ। ਔਰ ਸ਼ਰਾਬ ਪੀਣ ਤੋਂ ਬਾਅਦ ਸਾਨੂੰ ਪਤਾ ਕਿ ਕਈ ਵੇਲੇ ਵਾਇਲੇਸ਼ਨ ਹੁੰਦੀ ਆ, ਗੱਡੀਆਂ ਚਲਾਉਣ ਦੇ ਨਾਲ ਜਦੋਂ ਸਪੀਡ ਜ਼ਿਆਦਾ ਵੱਧ ਜਾਂਦੀ ਹੈ ਹਾਦਸੇ ਵੀ ਹੁੰਦੇ ਆ, ਕਈ ਘਰ ਘਰ ਖਰਾਬ ਹੋ ਜਾਂਦੇ ਆ, ਤਲਾਕ ਤੱਕ ਨੌਬਤ ਆ ਜਾਂਦੀ ਹੈ, ਕਈ ਬੱਚਿਆਂ ਨੂੰ ਆਪਣੇ ਪਿਤਾ ਦਾ ਪ੍ਰੋਪਰ ਪਿਆਰ ਵੀ ਨਹੀਂ ਮਿਲ ਪਾਉਂਦਾ, ਕਿਉਂਕਿ ਜਦੋਂ ਸ਼ਰਾਬ ਜ਼ਿਆਦਾ ਜਿਹੜੇ ਹਾਰਮੋਨਸ 'ਚ ਵੜ ਜਾਂਦੀ, ਜੜ੍ਹਾਂ 'ਚ ਵੜ ਜਾਂਦੀ ਹੈ ਤੇ ਤਕਲੀਫ ਹੁੰਦੀ ਹੈ। ਤਾਂ ਬੇਨਤੀ ਸਰਕਾਰ ਅੱਗੇ ਇਹੀ ਸੀ, ਥੋੜੀ ਵੀਡੀਓ ਲੰਬੀ ਤਾਂ ਰੱਖੀ ਤਾਂ ਜੋ ਭੈਣ ਭਰਾ ਹੋਰ ਜੁੜ ਜਾਣ। ਵੀਡੀਓ ਨੂੰ ਸ਼ੇਅਰ ਕਰ ਦਿਓ। ਉਮੀਦ ਕਰਦੇ ਹਾਂ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੋਂ ਉੱਠੇਗਾ, ਪ੍ਰਸ਼ਾਸਨ ਜਾਗੇਗਾ, ਸਹੀ ਫੈਸਲੇ ਲਵੇਗਾ।
ਫਿਰ ਤੋਂ ਕਹਿਣਾ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਣੇ ਕਮਾਊ ਪੁੱਤ ਨੂੰ ਰੱਖੋ, ਜੀਂਦਾ ਜਾਗਦਾ ਰੱਖੋ, ਲੇਕਿਨ ਥੋੜੇ ਪਰੇ ਰੱਖੋ school ਤੋਂ, ਐਟਲੀਸਟ ਧਾਰਮਿਕ ਸਥਾਨਾਂ ਤੋਂ, school ਤੋਂ, ਔਰ ਜਿੱਥੇ ਲੋਕਾਂ ਦਾ ਜ਼ਿਆਦਾ ਆਉਣਾ ਜਾਣਾ ਹੈ, ਜਿੱਥੋਂ ਲੋਕਾਂ ਨੇ ਜ਼ਿਆਦਾ ਗੁਜ਼ਰਨਾ ਹੈ, ਲੰਘਣਾ ਹੈ, ਉਹਨਾਂ ਥਾਵਾਂ ਤੋਂ ਠੇਕੇ ਨੂੰ ਥੋੜਾ ਦੂਰ ਰੱਖੋ। ਉਮੀਦ ਕਰਦੇ ਹਾਂ ਸਾਡੀ ਕਹੀ ਹੋਈ ਗੱਲ ਸਰਕਾਰਾਂ ਤੱਕ ਪਹੁੰਚੇਗੀ ਤੇ ਸਰਕਾਰ ਗੌਰ ਵੀ ਕਰੇਗੀ, ਕਿਉਂਕਿ ਮੰਗ ਜਾਇਜ਼ ਹੈ, ਇਹ ਮੰਗ ਨਜਾਇਜ਼ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਰੱਬ ਰਾਖਾ।